ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅੰਤਰਰਾਸ਼ਟਰੀ ਯਾਤਰਾ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਅਤੇ ਪਰੇਸ਼ਾਨੀ ਵਾਲੀ ਖਬਰ ਸਾਹਮਣੇ ਆ ਰਹੀ ਹੈ। Air India ਨੇ ਇੱਕ ਮਾਰਚ ਤੋਂ ਸੈਨ ਫਰਾਂਸਿਸਕੋ ਤੋਂ ਬੰਗਲੌਰ ਅਤੇ ਮੁੰਬਈ ਦੇ ਲਈ ਆਪਣੀਆਂ ਨੌਨ ਸਟਾਪ ਉਡਾਨਾਂ ਦੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਅਚਾਨਕ ਫੈਸਲੇ ਦੇ ਕਾਰਨ ਉਹ ਯਾਤਰੀ ਖਾਸੇ ਉਲਝਣ ਦੇ ਵਿੱਚ ਨੇ, ਜਿਨ੍ਹਾਂ ਨੇ ਪਹਿਲਾਂ ਹੀ ਆਪਣੀਆਂ ਟਿਕਟਾਂ ਬੁੱਕ ਕਰਵਾ ਰੱਖੀਆਂ ਸੀ। Air India ਨੇ ਇੱਕ ਮਾਰਚ ਤੋਂ ਸੈਨ ਫਰਾਂਸਿਸਕੋ ਤੋਂ ਬੈਂਗਲੌਰ ਅਤੇ ਮੁੰਬਈ ਦੇ ਲਈ ਆਪਣੀਆਂ ਨੌਨ ਸਟਾਪ ਉਡਾਨਾਂ ਬੰਦ ਕਰਨ ਦਾ ਕਿਉਂਕਿ ਫੈਸਲਾ ਕਰ ਲਿਆ, ਜਿਸ ਕਾਰਨ ਯਾਤਰੀਆਂ ਵਿੱਚ ਉਲਝਣ ਪੈਦਾ ਹੋ ਗਈ ਹੈ, ਜਿਨ੍ਹਾਂ ਨੇ ਪਹਿਲਾਂ ਹੀ ਟਿਕਟਾਂ ਬੁੱਕ ਕਰਵਾਈਆਂ ਹੋਈਆਂ ਸੀ। ਖਾਸ ਕਰਕੇ ਅਠਾਈ ਫਰਵਰੀ ਤੋਂ ਬਾਅਦ ਯਾਤਰੀ ਬਹੁਤ ਸਾਰੇ ਯਾਤਰੀ ਹੁਣ ਆਪਣੀਆਂ ਯੋਜਨਾਵਾਂ ਬਾਰੇ ਅਨਿਸ਼ਚਿਤ ਨੇ ਅਤੇ ਏਅਰਲਾਈਨ ਤੋਂ ਸਪਸ਼ਟਤਾ ਦੀ ਮੰਗ ਕਰ ਰਹੇ ਨੇ। Air India ਦੇ ਬੁਲਾਰੇ ਨੇ ਇੱਕ ਨਿਊਜ਼ ਚੈਨਲ ਨੂੰ ਦੱਸਿਆ ਕਿ ਏਅਰਲਾਈਨ ਨੇ ਸਮਰੱਥਾ ਨੂੰ ਬਿਹਤਰ ਢੰਗ ਦੇ ਨਾਲ ਤੈਨਾਤ ਕਰਨ ਅਤੇ ਚੱਲ ਰਹੇ ਹਵਾਈ ਖੇਤਰ ਪਾਬੰਦੀਆਂ ਦੇ ਨਾਲ ਜੁੜੀਆਂ ਵਧੀਆਂ ਲਾਗਤਾਂ ਦਾ ਪ੍ਰਬੰਧਨ ਕਰਨ ਦੇ ਲਈ ਆਪਣੇ ਉੱਤਰੀ ਅਮਰੀਕਾ ਦੇ ਸ਼ਡਿਊਲ ਦੇ ਵਿੱਚ ਬਦਲਾਅ ਕੀਤੇ ਨੇ। ਏਅਰਲਾਈਨ ਨੇ ਕਿਹਾ ਹੈ ਕਿ ਇਹ ਫੈਸਲਾ ਇਸ ਦੇ ਅੰਤਰਰਾਸ਼ਟਰੀ ਨੈਟਵਰਕ ਦੇ ਵਿੱਚ ਇੱਕ ਵਿਆਪਕ ਸਮਾਯੋਜਨ ਦਾ ਹਿੱਸਾ ਹੈ। ਇਸ ਬਦਲਾਅ ਦੇ ਹਿੱਸੇ ਦੇ ਵਜੋਂ Air India ਦਿੱਲੀ ਤੋਂ ਉੱਤਰੀ ਅਮਰੀਕਾ ਦੇ ਲਈ ਉਡਾਨਾਂ ਦੀ ਗਿਣਤੀ ਵਧਾਵੇਗੀ। ਏਅਰਲਾਈਨ ਦਿੱਲੀ ਸੈਨ ਫਰਾਂਸਿਸਕੋ ਸੇਵਾਵਾਂ ਨੂੰ ਹਫ਼ਤੇ ਦੇ ਵਿੱਚ ਸੱਤ ਤੋਂ ਵਧਾ ਕੇ ਦਸ ਉਡਾਨਾਂ ਕਰੇਗੀ। ਪ੍ਰਭਾਵਿਤ ਰੂਟਾਂ ਤੋਂ ਕੁਝ ਮੰਗ ਨੂੰ ਸੰਭਾਲਣ ਦੇ ਉਦੇਸ਼ ਦੇ ਨਾਲ ਦਿੱਲੀ ਟੋਰਾਂਟੋ ਉਡਾਨਾਂ ਵੀ ਹਫ਼ਤੇ ਵਿੱਚ ਦਸ ਵਧਾ ਦਿੱਤੀਆਂ ਜਾਣਗੀਆਂ। Air India ਨੇ ਕਿਹਾ ਕਿ ਬੰਗਲੁਰੂ ਸੈਨ ਫਰਾਂਸਿਸਕੋ ਅਤੇ ਮੁੰਬਈ ਸੈਨ ਫਰਾਂਸਿਸਕੋ ਰੂਟਾਂ ਉੱਤੇ ਬੁੱਕ ਕੀਤੇ ਗਏ ਯਾਤਰੀਆਂ ਨੂੰ ਵਿਕਲਪਿਕ ਉਡਾਨਾਂ ਉੱਤੇ ਭੇਜਿਆ ਜਾਵੇਗਾ ਜਾਂ ਪੂਰੇ ਰਿਫੰਡ ਦੀ ਪੇਸ਼ਕਸ਼ ਕੀਤੀ ਜਾਵੇਗੀ। ਬੁਲਾਰੇ ਨੇ ਕਿਹਾ, Air India ਬੰਗਲੁਰੂ ਅਤੇ ਮੁੰਬਈ ਤੋਂ ਨੌਨ ਸਟਾਪ ਸੇਵਾ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕਰੇਗੀ, ਜੇਕਰ ਹਵਾਈ ਖੇਤਰ ਦੀਆਂ ਪਾਬੰਦੀਆਂ ਘੱਟ ਹੋ ਜਾਂਦੀਆਂ ਨੇ। ਇਸ ਕਦਮ ਦੇ ਨਾਲ ਸੋਸ਼ਲ ਮੀਡੀਆ ਉੱਤੇ ਸਖਤ ਪ੍ਰਤੀਕਿਰਿਆਵਾਂ ਆਈਆਂ ਨੇ। ਇੱਕ ਯਾਤਰੀ ਨੇ ਐਕਸ ਉੱਤੇ ਪੋਸਟ ਕੀਤਾ, ਮੈਂ ਮਈ ਦੇ ਵਿੱਚ B L R S F O ਅਤੇ ਛੱਬੀ ਮਈ ਨੂੰ D E L S F O ਉੱਤੇ ਉਡਾਨਾਂ ਬੁੱਕ ਕੀਤੀਆਂ ਨੇ, ਮੈਂ ਕੀ ਕਰਾਂ? ਕਈ ਹੋਰਾਂ ਨੇ ਸਵਾਲ ਕੀਤਾ ਕਿ ਏਅਰਲਾਈਨ ਇੱਕ ਰੂਟ ਨੂੰ ਕਿਉਂ ਬੰਦ ਕਰੇਗੀ ਜੋ ਆਮ ਤੌਰ ਤੇ ਬੋਇੰਗ ਸੱਤ ਸੌ ਸਤੱਤਰ ਤਿੰਨ ਸੌ ਈ ਆਰ ਵਰਗੇ ਵਾਈਡ ਬਾਡੀ ਜਹਾਜ਼ਾਂ ਦੀ ਵਰਤੋਂ ਕਰਕੇ ਚਲਾਇਆ ਜਾਂਦਾ ਹੈ। ਕੁਝ ਯਾਤਰੀਆਂ ਨੇ ਕਿਹਾ ਕਿ ਉਹਨਾਂ ਨੇ ਸਮੱਸਿਆਵਾਂ ਤੋਂ ਬਚਣ ਦੇ ਲਈ ਆਪਣੀ ਯਾਤਰਾ ਦੀ ਚੰਗੀ ਤਰ੍ਹਾਂ ਯੋਜਨਾ ਬਣਾਈ ਸੀ। ਬੰਗਲੁਰੂ ਆਧਾਰਿਤ ਤਕਨੀਕੀ ਪੇਸ਼ੇਵਰ ਨਕੁਲ ਤੀਰਥ ਨੇ ਕਿਹਾ, ਅਸੀਂ ਆਖਰੀ ਸਮੇਂ ਦੀਆਂ ਮੁਸ਼ਕਲਾਂ ਤੋਂ ਬਚਣ ਦੇ ਲਈ ਮਹੀਨੇ ਪਹਿਲਾਂ ਬੁੱਕ ਕੀਤਾ ਸੀ ਤੇ ਹੁਣ ਸਭ ਕੁਝ ਅਨਿਸ਼ਚਿਤ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅੰਤਰਰਾਸ਼ਟਰੀ ਯਾਤਰਾ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਅਤੇ ਪਰੇਸ਼ਾਨੀ ਵਾਲੀ ਖਬਰ ਸਾਹਮਣੇ ਆ ਰਹੀ ਹੈ। Air India ਨੇ ਇੱਕ ਮਾਰਚ ਤੋਂ ਸੈਨ ਫਰਾਂਸਿਸਕੋ ਤੋਂ ਬੰਗਲੌਰ ਅਤੇ ਮੁੰਬਈ ਦੇ ਲਈ ਆਪਣੀਆਂ ਨੌਨ ਸਟਾਪ ਉਡਾਨਾਂ ਦੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਅਚਾਨਕ ਫੈਸਲੇ ਦੇ ਕਾਰਨ ਉਹ ਯਾਤਰੀ ਖਾਸੇ ਉਲਝਣ ਦੇ ਵਿੱਚ ਨੇ, ਜਿਨ੍ਹਾਂ ਨੇ ਪਹਿਲਾਂ ਹੀ ਆਪਣੀਆਂ ਟਿਕਟਾਂ ਬੁੱਕ ਕਰਵਾ ਰੱਖੀਆਂ ਸੀ। Air India ਨੇ ਇੱਕ ਮਾਰਚ ਤੋਂ ਸੈਨ ਫਰਾਂਸਿਸਕੋ ਤੋਂ ਬੈਂਗਲੌਰ ਅਤੇ ਮੁੰਬਈ ਦੇ ਲਈ ਆਪਣੀਆਂ ਨੌਨ ਸਟਾਪ ਉਡਾਨਾਂ ਬੰਦ ਕਰਨ ਦਾ ਕਿਉਂਕਿ ਫੈਸਲਾ ਕਰ ਲਿਆ, ਜਿਸ ਕਾਰਨ ਯਾਤਰੀਆਂ ਵਿੱਚ ਉਲਝਣ ਪੈਦਾ ਹੋ ਗਈ ਹੈ, ਜਿਨ੍ਹਾਂ ਨੇ ਪਹਿਲਾਂ ਹੀ ਟਿਕਟਾਂ ਬੁੱਕ ਕਰਵਾਈਆਂ ਹੋਈਆਂ ਸੀ। ਖਾਸ ਕਰਕੇ ਅਠਾਈ ਫਰਵਰੀ ਤੋਂ ਬਾਅਦ ਯਾਤਰੀ ਬਹੁਤ ਸਾਰੇ ਯਾਤਰੀ ਹੁਣ ਆਪਣੀਆਂ ਯੋਜਨਾਵਾਂ ਬਾਰੇ ਅਨਿਸ਼ਚਿਤ ਨੇ ਅਤੇ ਏਅਰਲਾਈਨ ਤੋਂ ਸਪਸ਼ਟਤਾ ਦੀ ਮੰਗ ਕਰ ਰਹੇ ਨੇ।
Air India ਦੇ ਬੁਲਾਰੇ ਨੇ ਇੱਕ ਨਿਊਜ਼ ਚੈਨਲ ਨੂੰ ਦੱਸਿਆ ਕਿ ਏਅਰਲਾਈਨ ਨੇ ਸਮਰੱਥਾ ਨੂੰ ਬਿਹਤਰ ਢੰਗ ਦੇ ਨਾਲ ਤੈਨਾਤ ਕਰਨ ਅਤੇ ਚੱਲ ਰਹੇ ਹਵਾਈ ਖੇਤਰ ਪਾਬੰਦੀਆਂ ਦੇ ਨਾਲ ਜੁੜੀਆਂ ਵਧਦੀਆਂ ਲਾਗਤਾਂ ਦਾ ਪ੍ਰਬੰਧਨ ਕਰਨ ਦੇ ਲਈ ਆਪਣੇ ਉੱਤਰੀ ਅਮਰੀਕਾ ਦੇ ਸ਼ਡਿਊਲ ਦੇ ਵਿੱਚ ਬਦਲਾਅ ਕੀਤੇ ਨੇ। ਏਅਰਲਾਈਨ ਨੇ ਕਿਹਾ ਹੈ ਕਿ ਇਹ ਫੈਸਲਾ ਇਸ ਦੇ ਅੰਤਰਰਾਸ਼ਟਰੀ ਨੈਟਵਰਕ ਦੇ ਵਿੱਚ ਇੱਕ ਵਿਆਪਕ ਸਮਾਯੋਜਨ ਦਾ ਹਿੱਸਾ ਹੈ। ਇਸ ਬਦਲਾਅ ਦੇ ਹਿੱਸੇ ਦੇ ਵਜੋਂ Air India ਦਿੱਲੀ ਤੋਂ ਉੱਤਰੀ ਅਮਰੀਕਾ ਦੇ ਲਈ ਉਡਾਨਾਂ ਦੀ ਗਿਣਤੀ ਵਧਾਵੇਗੀ। ਏਅਰਲਾਈਨ ਦਿੱਲੀ ਸੈਨ ਫਰਾਂਸਿਸਕੋ ਸੇਵਾਵਾਂ ਨੂੰ ਹਫ਼ਤੇ ਦੇ ਵਿੱਚ ਸੱਤ ਤੋਂ ਵਧਾ ਕੇ ਦਸ ਉਡਾਨਾਂ ਕਰੇਗੀ। ਪ੍ਰਭਾਵਿਤ ਰੂਟਾਂ ਤੋਂ ਕੁਝ ਮੰਗ ਨੂੰ ਸੰਭਾਲਣ ਦੇ ਉਦੇਸ਼ ਦੇ ਨਾਲ ਦਿੱਲੀ ਟੋਰਾਂਟੋ ਉਡਾਨਾਂ ਵੀ ਹਫ਼ਤੇ ਵਿੱਚ ਦਸ ਵਧਾ ਦਿੱਤੀਆਂ ਜਾਣਗੀਆਂ। Air India ਨੇ ਕਿਹਾ ਕਿ ਬੰਗਲੁਰੂ ਸੈਨ ਫਰਾਂਸਿਸਕੋ ਅਤੇ ਮੁੰਬਈ ਸੈਨ ਫਰਾਂਸਿਸਕੋ ਰੂਟਾਂ ਉੱਤੇ ਬੁੱਕ ਕੀਤੇ ਗਏ ਯਾਤਰੀਆਂ ਨੂੰ ਵਿਕਲਪਿਕ ਉਡਾਨਾਂ ਉੱਤੇ ਭੇਜਿਆ ਜਾਵੇਗਾ ਜਾਂ ਪੂਰੇ ਰਿਫੰਡ ਦੀ ਪੇਸ਼ਕਸ਼ ਕੀਤੀ ਜਾਵੇਗੀ। ਬੁਲਾਰੇ ਨੇ ਕਿਹਾ, Air India ਬੰਗਲੁਰੂ ਅਤੇ ਮੁੰਬਈ ਤੋਂ ਨੌਨ ਸਟਾਪ ਸੇਵਾ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕਰੇਗੀ ਜੇਕਰ ਹਵਾਈ ਖੇਤਰ ਦੀਆਂ ਪਾਬੰਦੀਆਂ ਘੱਟ ਹੋ ਜਾਂਦੀਆਂ ਨੇ। ਇਸ ਕਦਮ ਦੇ ਨਾਲ ਸੋਸ਼ਲ ਮੀਡੀਆ ਉੱਤੇ ਸਖਤ ਪ੍ਰਤੀਕਿਰਿਆਵਾਂ ਆਈਆਂ ਨੇ। ਇੱਕ ਯਾਤਰੀ ਨੇ ਐਕਸ ਉੱਤੇ ਪੋਸਟ ਕੀਤਾ, ਮੈਂ ਮਈ ਦੇ ਵਿੱਚ B L R S F O ਅਤੇ ਛੱਬੀ ਮਈ ਨੂੰ D E L S F O ਉੱਤੇ ਉਡਾਨਾਂ ਬੁੱਕ ਕੀਤੀਆਂ ਨੇ, ਮੈਂ ਕੀ ਕਰਾਂ? ਕਈ ਹੋਰਾਂ ਨੇ ਸਵਾਲ ਕੀਤਾ ਕਿ ਏਅਰਲਾਈਨ ਇੱਕ ਰੂਟ ਨੂੰ ਕਿਉਂ ਬੰਦ ਕਰੇਗੀ ਜੋ ਆਮ ਤੌਰ ਤੇ ਬੋਇੰਗ ਸੱਤ ਸੌ ਸਤੱਤਰ ਤਿੰਨ ਸੌ ਈ ਆਰ ਵਰਗੇ ਵਾਈਡ ਬਾਡੀ ਜਹਾਜ਼ਾਂ ਦੀ ਵਰਤੋਂ ਕਰਕੇ ਚਲਾਇਆ ਜਾਂਦਾ ਹੈ। ਕੁਝ ਯਾਤਰੀਆਂ ਨੇ ਕਿਹਾ ਕਿ ਉਹਨਾਂ ਨੇ ਸਮੱਸਿਆਵਾਂ ਤੋਂ ਬਚਣ ਦੇ ਲਈ ਆਪਣੀ ਯਾਤਰਾ ਦੀ ਚੰਗੀ ਤਰ੍ਹਾਂ ਯੋਜਨਾ ਬਣਾਈ ਸੀ। ਬੰਗਲੁਰੂ ਆਧਾਰਿਤ ਤਕਨੀਕੀ ਪੇਸ਼ੇਵਰ ਨਕੁਲ ਤੀਰਥ ਨੇ ਕਿਹਾ, ਅਸੀਂ ਆਖਰੀ ਸਮੇਂ ਦੀਆਂ ਮੁਸ਼ਕਲਾਂ ਤੋਂ ਬਚਣ ਦੇ ਲਈ ਮਹੀਨੇ ਪਹਿਲਾਂ ਬੁੱਕ ਕੀਤਾ ਸੀ ਤੇ ਹੁਣ ਸਭ ਕੁਝ ਅਨਿਸ਼ਚਿਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅੰਤਰਰਾਸ਼ਟਰੀ ਯਾਤਰਾ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਅਤੇ ਪਰੇਸ਼ਾਨੀ ਵਾਲੀ ਖਬਰ ਸਾਹਮਣੇ ਆ ਰਹੀ ਹੈ। Air India ਨੇ ਇੱਕ ਮਾਰਚ ਤੋਂ ਸੈਨ ਫਰਾਂਸਿਸਕੋ ਤੋਂ ਬੰਗਲੌਰ ਅਤੇ ਮੁੰਬਈ ਦੇ ਲਈ ਆਪਣੀਆਂ ਨੌਨ ਸਟਾਪ ਉਡਾਨਾਂ ਦੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਅਚਾਨਕ ਫੈਸਲੇ ਦੇ ਕਾਰਨ ਉਹ ਯਾਤਰੀ ਖਾਸੇ ਉਲਝਣ ਦੇ ਵਿੱਚ ਨੇ ਜਿਨ੍ਹਾਂ ਨੇ ਪਹਿਲਾਂ ਹੀ ਆਪਣੀਆਂ ਟਿਕਟਾਂ ਬੁੱਕ ਕਰਵਾ ਰੱਖੀਆਂ ਸੀ। Air India ਨੇ ਇੱਕ ਮਾਰਚ ਤੋਂ ਸੈਨ ਫਰਾਂਸਿਸਕੋ ਤੋਂ ਬੈਂਗਲੌਰ ਅਤੇ ਮੁੰਬਈ ਦੇ ਲਈ ਆਪਣੀਆਂ ਨੌਨ ਸਟਾਪ ਉਡਾਨਾਂ ਬੰਦ ਕਰਨ ਦਾ ਕਿਉਂਕਿ ਫੈਸਲਾ ਕਰ ਲਿਆ, ਜਿਸ ਕਾਰਨ ਯਾਤਰੀਆਂ ਵਿੱਚ ਉਲਝਣ ਪੈਦਾ ਹੋ ਗਈ ਹੈ ਜਿਨ੍ਹਾਂ ਨੇ ਪਹਿਲਾਂ ਹੀ ਟਿਕਟਾਂ ਬੁੱਕ ਕਰਵਾਈਆਂ ਹੋਈਆਂ ਸੀ। ਖਾਸ ਕਰਕੇ ਅਠਾਈ ਫਰਵਰੀ ਤੋਂ ਬਾਅਦ ਯਾਤਰੀ ਬਹੁਤ ਸਾਰੇ ਯਾਤਰੀ ਹੁਣ ਆਪਣੀਆਂ ਯੋਜਨਾਵਾਂ ਬਾਰੇ ਅਨਿਸ਼ਚਿਤ ਨੇ ਅਤੇ ਏਅਰਲਾਈਨ ਤੋਂ ਸਪਸ਼ਟਤਾ ਦੀ ਮੰਗ ਕਰ ਰਹੇ ਨੇ।
Air India ਦੇ ਬੁਲਾਰੇ ਨੇ ਇੱਕ ਨਿਊਜ਼ ਚੈਨਲ ਨੂੰ ਦੱਸਿਆ ਕਿ ਏਅਰਲਾਈਨ ਨੇ ਸਮਰੱਥਾ ਨੂੰ ਬਿਹਤਰ ਢੰਗ ਦੇ ਨਾਲ ਤੈਨਾਤ ਕਰਨ ਅਤੇ ਚੱਲ ਰਹੇ ਹਵਾਈ ਖੇਤਰ ਪਾਬੰਦੀਆਂ ਦੇ ਨਾਲ ਜੁੜੀਆਂ ਵਧਦੀਆਂ ਲਾਗਤਾਂ ਦਾ ਪ੍ਰਬੰਧਨ ਕਰਨ ਦੇ ਲਈ ਆਪਣੇ ਉੱਤਰੀ ਅਮਰੀਕਾ ਦੇ ਸ਼ਡਿਊਲ ਦੇ ਵਿੱਚ ਬਦਲਾਅ ਕੀਤੇ ਨੇ। ਏਅਰਲਾਈਨ ਨੇ ਕਿਹਾ ਕਿ ਇਹ ਫੈਸਲਾ ਇਸ ਦੇ ਅੰਤਰਰਾਸ਼ਟਰੀ ਨੈਟਵਰਕ ਦੇ ਵਿੱਚ ਇੱਕ ਵਿਆਪਕ ਸਮਾਯੋਜਨ ਦਾ ਹਿੱਸਾ ਹੈ। ਇਸ ਬਦਲਾਅ ਦੇ ਹਿੱਸੇ ਦੇ ਵਜੋਂ Air India ਦਿੱਲੀ ਤੋਂ ਉੱਤਰੀ ਅਮਰੀਕਾ ਦੇ ਲਈ ਉਡਾਨਾਂ ਦੀ ਗਿਣਤੀ ਵਧਾਵੇਗੀ।
ਏਅਰਲਾਈਨ ਦਿੱਲੀ ਸੈਨ ਫਰਾਂਸਿਸਕੋ ਸੇਵਾਵਾਂ ਨੂੰ ਹਫ਼ਤੇ ਦੇ ਵਿੱਚ ਸੱਤ ਤੋਂ ਵਧਾ ਕੇ ਦਸ ਉਡਾਨਾਂ ਕਰੇਗੀ। ਪ੍ਰਭਾਵਿਤ ਰੂਟਾਂ ਤੋਂ ਕੁਝ ਮੰਗ ਨੂੰ ਸੰਭਾਲਣ ਦੇ ਉਦੇਸ਼ ਦੇ ਨਾਲ ਦਿੱਲੀ ਟੋਰਾਂਟੋ ਉਡਾਨਾਂ ਵੀ ਹਫ਼ਤੇ ਵਿੱਚ ਦਸ ਵਧਾ ਦਿੱਤੀਆਂ ਜਾਣਗੀਆਂ। Air India ਨੇ ਕਿਹਾ ਕਿ ਬੰਗਲੁਰੂ ਸੈਨ ਫਰਾਂਸਿਸਕੋ ਅਤੇ ਮੁੰਬਈ ਸੈਨ ਫਰਾਂਸਿਸਕੋ ਰੂਟਾਂ ਉੱਤੇ ਬੁੱਕ ਕੀਤੇ ਗਏ ਯਾਤਰੀਆਂ ਨੂੰ ਵਿਕਲਪਿਕ ਉਡਾਨਾਂ ਉੱਤੇ ਭੇਜਿਆ ਜਾਵੇਗਾ ਜਾਂ ਪੂਰੇ ਰਿਫੰਡ ਦੀ ਪੇਸ਼ਕਸ਼ ਕੀਤੀ ਜਾਵੇਗੀ। ਬੁਲਾਰੇ ਨੇ ਕਿਹਾ, Air India ਬੰਗਲੁਰੂ ਅਤੇ ਮੁੰਬਈ ਤੋਂ ਨੌਨ ਸਟਾਪ ਸੇਵਾ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕਰੇਗੀ ਜੇਕਰ ਹਵਾਈ ਖੇਤਰ ਦੀਆਂ ਪਾਬੰਦੀਆਂ ਘੱਟ ਹੋ ਜਾਂਦੀਆਂ ਨੇ। ਇਸ ਕਦਮ ਦੇ ਨਾਲ ਸੋਸ਼ਲ ਮੀਡੀਆ ਉੱਤੇ ਸਖਤ ਪ੍ਰਤੀਕਿਰਿਆਵਾਂ ਆਈਆਂ ਨੇ। ਇੱਕ ਯਾਤਰੀ ਨੇ ਐਕਸ ਉੱਤੇ ਪੋਸਟ ਕੀਤਾ, ਮੈਂ ਮਈ ਦੇ ਵਿੱਚ B L R S F O ਅਤੇ ਛੱਬੀ ਮਈ ਨੂੰ D E L S F O ਉੱਤੇ ਉਡਾਨਾਂ ਬੁੱਕ ਕੀਤੀਆਂ ਨੇ, ਮੈਂ ਕੀ ਕਰਾਂ? ਕਈ ਹੋਰਾਂ ਨੇ ਸਵਾਲ ਕੀਤਾ ਕਿ ਏਅਰਲਾਈਨ ਇੱਕ ਰੂਟ ਨੂੰ ਕਿਉਂ ਬੰਦ ਕਰੇਗੀ ਜੋ ਆਮ ਤੌਰ ਤੇ ਬੋਇੰਗ ਸੱਤ ਸੌ ਸਤੱਤਰ ਤਿੰਨ ਸੌ ਈ ਆਰ ਵਰਗੇ ਵਾਈਡ ਬਾਡੀ ਜਹਾਜ਼ਾਂ ਦੀ ਵਰਤੋਂ ਕਰਕੇ ਚਲਾਇਆ ਜਾਂਦਾ ਹੈ। ਕੁਝ ਯਾਤਰੀਆਂ ਨੇ ਕਿਹਾ ਕਿ ਉਹਨਾਂ ਨੇ ਸਮੱਸਿਆਵਾਂ ਤੋਂ ਬਚਣ ਦੇ ਲਈ ਆਪਣੀ ਯਾਤਰਾ ਦੀ ਚੰਗੀ ਤਰ੍ਹਾਂ ਯੋਜਨਾ ਬਣਾਈ ਸੀ। ਬੰਗਲੁਰੂ ਆਧਾਰਿਤ ਤਕਨੀਕੀ ਪੇਸ਼ੇਵਰ ਨਕੁਲ ਤੀਰਥ ਨੇ ਕਿਹਾ, ਅਸੀਂ ਆਖਰੀ ਸਮੇਂ ਦੀਆਂ ਮੁਸ਼ਕਲਾਂ ਤੋਂ ਬਚਣ ਦੇ ਲਈ ਮਹੀਨੇ ਪਹਿਲਾਂ ਬੁੱਕ ਕੀਤਾ ਸੀ ਤੇ ਹੁਣ ਸਭ ਕੁਝ ਅਨਿਸ਼ਚਿਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅੰਤਰਰਾਸ਼ਟਰੀ ਯਾਤਰਾ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਅਤੇ ਪਰੇਸ਼ਾਨੀ ਵਾਲੀ ਖਬਰ ਸਾਹਮਣੇ ਆ ਰਹੀ ਹੈ। Air India ਨੇ ਇੱਕ ਮਾਰਚ ਤੋਂ ਸੈਨ ਫਰਾਂਸਿਸਕੋ ਤੋਂ ਬੰਗਲੌਰ ਅਤੇ ਮੁੰਬਈ ਦੇ ਲਈ ਆਪਣੀਆਂ ਨੌਨ ਸਟਾਪ ਉਡਾਨਾਂ ਦੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਇਸ ਅਚਾਨਕ ਫੈਸਲੇ ਦੇ ਕਾਰਨ ਉਹ ਯਾਤਰੀ ਖਾਸੇ ਉਲਝਣ ਦੇ ਵਿੱਚ ਨੇ, ਜਿਨ੍ਹਾਂ ਨੇ ਪਹਿਲਾਂ ਹੀ ਆਪਣੀਆਂ ਟਿਕਟਾਂ ਬੁੱਕ ਕਰਵਾ ਰੱਖੀਆਂ ਸੀ। Air India ਨੇ ਇੱਕ ਮਾਰਚ ਤੋਂ ਸੈਨ ਫਰਾਂਸਿਸਕੋ ਤੋਂ ਬੈਂਗਲੌਰ ਅਤੇ ਮੁੰਬਈ ਦੇ ਲਈ ਆਪਣੀਆਂ ਨੌਨ ਸਟਾਪ ਉਡਾਨਾਂ ਬੰਦ ਕਰਨ ਦਾ ਕਿਉਂਕਿ ਫੈਸਲਾ ਕਰ ਲਿਆ, ਜਿਸ ਕਾਰਨ ਯਾਤਰੀਆਂ ਵਿੱਚ ਉਲਝਣ ਪੈਦਾ ਹੋ ਗਈ ਹੈ ਜਿਨ੍ਹਾਂ ਨੇ ਪਹਿਲਾਂ ਹੀ ਟਿਕਟਾਂ ਬੁੱਕ ਕਰਵਾਈਆਂ ਹੋਈਆਂ ਸੀ। ਖਾਸ ਕਰਕੇ ਅਠਾਈ ਫਰਵਰੀ ਤੋਂ ਬਾਅਦ ਯਾਤਰੀ ਬਹੁਤ ਸਾਰੇ ਯਾਤਰੀ ਹੁਣ ਆਪਣੀਆਂ ਯੋਜਨਾਵਾਂ ਬਾਰੇ ਅਨਿਸ਼ਚਿਤ ਨੇ ਅਤੇ ਏਅਰਲਾਈਨ ਤੋਂ ਸਪਸ਼ਟਤਾ ਦੀ ਮੰਗ ਕਰ ਰਹੇ ਨੇ।
Air India ਦੇ ਬੁਲਾਰੇ ਨੇ ਇੱਕ ਨਿਊਜ਼ ਚੈਨਲ ਨੂੰ ਦੱਸਿਆ ਕਿ ਏਅਰਲਾਈਨ ਨੇ ਸਮਰੱਥਾ ਨੂੰ ਬਿਹਤਰ ਢੰਗ ਦੇ ਨਾਲ ਤੈਨਾਤ ਕਰਨ ਅਤੇ ਚੱਲ ਰਹੇ ਹਵਾਈ ਖੇਤਰ ਪਾਬੰਦੀਆਂ ਦੇ ਨਾਲ ਜੁੜੀਆਂ ਵਧੀਆਂ ਲਾਗਤਾਂ ਦਾ ਪ੍ਰਬੰਧਨ ਕਰਨ ਦੇ ਲਈ ਆਪਣੇ ਉੱਤਰੀ ਅਮਰੀਕਾ ਦੇ ਸ਼ਡਿਊਲ ਦੇ ਵਿੱਚ ਬਦਲਾਅ ਕੀਤੇ ਨੇ। ਏਅਰਲਾਈਨ ਨੇ ਕਿਹਾ ਹੈ ਕਿ ਇਹ ਫੈਸਲਾ ਇਸ ਦੇ ਅੰਤਰਰਾਸ਼ਟਰੀ ਨੈਟਵਰਕ ਦੇ ਵਿੱਚ ਇੱਕ ਵਿਆਪਕ ਸਮਾਯੋਜਨ ਦਾ ਹਿੱਸਾ ਹੈ। ਇਸ ਬਦਲਾਅ ਦੇ ਹਿੱਸੇ ਦੇ ਵਜੋਂ Air India ਦਿੱਲੀ ਤੋਂ ਉੱਤਰੀ ਅਮਰੀਕਾ ਦੇ ਲਈ ਉਡਾਨਾਂ ਦੀ ਗਿਣਤੀ ਵਧਾਵੇਗੀ। ਏਅਰਲਾਈਨ ਦਿੱਲੀ ਸੈਨ ਫਰਾਂਸਿਸਕੋ ਸੇਵਾਵਾਂ ਨੂੰ ਹਫ਼ਤੇ ਦੇ ਵਿੱਚ ਸੱਤ ਤੋਂ ਵਧਾ ਕੇ ਦਸ ਉਡਾਨਾਂ ਕਰੇਗੀ। ਪ੍ਰਭਾਵਿਤ ਰੂਟਾਂ ਤੋਂ ਕੁਝ ਮੰਗ ਨੂੰ ਸੰਭਾਲਣ ਦੇ ਉਦੇਸ਼ ਦੇ ਨਾਲ ਦਿੱਲੀ ਟੋਰਾਂਟੋ ਉਡਾਨਾਂ ਵੀ ਹਫ਼ਤੇ ਵਿੱਚ ਦਸ ਵਧਾ ਦਿੱਤੀਆਂ ਜਾਣਗੀਆਂ। Air India ਨੇ ਕਿਹਾ ਕਿ ਬੰਗਲੁਰੂ ਸੈਨ ਫਰਾਂਸਿਸਕੋ ਅਤੇ ਮੁੰਬਈ ਸੈਨ ਫਰਾਂਸਿਸਕੋ ਰੂਟਾਂ ਉੱਤੇ ਬੁੱਕ ਕੀਤੇ ਗਏ ਯਾਤਰੀਆਂ ਨੂੰ ਵਿਕਲਪਿਕ ਉਡਾਨਾਂ ਉੱਤੇ ਭੇਜਿਆ ਜਾਵੇਗਾ ਜਾਂ ਪੂਰੇ ਰਿਫੰਡ ਦੀ ਪੇਸ਼ਕਸ਼ ਕੀਤੀ ਜਾਵੇਗੀ। ਬੁਲਾਰੇ ਨੇ ਕਿਹਾ, Air India ਬੰਗਲੁਰੂ ਅਤੇ ਮੁੰਬਈ ਤੋਂ ਨੌਨ ਸਟਾਪ ਸੇਵਾ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕਰੇਗੀ ਜੇਕਰ ਹਵਾਈ ਖੇਤਰ ਦੀਆਂ ਪਾਬੰਦੀਆਂ ਘੱਟ ਹੋ ਜਾਂਦੀਆਂ ਨੇ।
ਇਸ ਕਦਮ ਦੇ ਨਾਲ ਸੋਸ਼ਲ ਮੀਡੀਆ ਉੱਤੇ ਸਖਤ ਪ੍ਰਤੀਕਿਰਿਆਵਾਂ ਆਈਆਂ ਨੇ। ਇੱਕ ਯਾਤਰੀ ਨੇ ਐਕਸ ਉੱਤੇ ਪੋਸਟ ਕੀਤਾ, "ਮੈਂ ਮਈ ਦੇ ਵਿੱਚ B L R S F O ਅਤੇ ਛੱਬੀ ਮਈ ਨੂੰ D E L S F O ਉੱਤੇ ਉਡਾਨਾਂ ਬੁੱਕ ਕੀਤੀਆਂ ਨੇ, ਮੈਂ ਕੀ ਕਰਾਂ?" ਕਈ ਹੋਰਾਂ ਨੇ ਸਵਾਲ ਕੀਤਾ ਕਿ ਏਅਰਲਾਈਨ ਇੱਕ ਰੂਟ ਨੂੰ ਕਿਉਂ ਬੰਦ ਕਰੇਗੀ ਜੋ ਆਮ ਤੌਰ ਤੇ ਬੋਇੰਗ ਸੱਤ ਸੌ ਸਤੱਤਰ ਤਿੰਨ ਸੌ ਈ ਆਰ ਵਰਗੇ ਵਾਈਡ ਬਾਡੀ ਜਹਾਜ਼ਾਂ ਦੀ ਵਰਤੋਂ ਕਰਕੇ ਚਲਾਇਆ ਜਾਂਦਾ ਹੈ। ਕੁਝ ਯਾਤਰੀਆਂ ਨੇ ਕਿਹਾ ਕਿ ਉਹਨਾਂ ਨੇ ਸਮੱਸਿਆਵਾਂ ਤੋਂ ਬਚਣ ਦੇ ਲਈ ਆਪਣੀ ਯਾਤਰਾ ਦੀ ਚੰਗੀ ਤਰ੍ਹਾਂ ਯੋਜਨਾ ਬਣਾਈ ਸੀ। ਬੰਗਲੁਰੂ ਆਧਾਰਿਤ ਤਕਨੀਕੀ ਪੇਸ਼ੇਵਰ ਨਕੁਲ ਤੀਰਥ ਨੇ ਕਿਹਾ, "ਅਸੀਂ ਆਖਰੀ ਸਮੇਂ ਦੀਆਂ ਮੁਸ਼ਕਲਾਂ ਤੋਂ ਬਚਣ ਦੇ ਲਈ ਮਹੀਨੇ ਪਹਿਲਾਂ ਬੁੱਕ ਕੀਤਾ ਸੀ ਤੇ ਹੁਣ ਸਭ ਕੁਝ ਅਨਿਸ਼ਚਿਤ ਹੈ।"
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।